ਬਹੁਤ ਹੀ ਸਤਿਕਾਰਿਤ ਸਰੋਤਿਆਂ ਦੇ ਲਈ ਅਸੀਂ ਬੜਾ ਸੋਹਣਾ ਲੋਕ ਗੀਤ ਲੈ ਕੇ ਦੋਨੇ ਭੈਣਾਂ ਫਿਰ ਇਸ ਚੈਨਲ ਤੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਡੇ ਲੋਕ ਗੀਤ ਦੀ ਉਡੀਕ ਕਰ ਰਹੇ ਹੋਵੋਗੇ ਤੇ ਹਰ ਰੋਜ਼ ਅਸੀਂ ਤੁਹਾਡੀ ਉਡੀਕ ਨੂੰ ਪੂਰਾ ਕਰਨ ਦੇ ਲਈ ਤੇ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੁੰਦੇ ਹਾਂ। ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਇਹ ਲੋਕ ਗੀਤ ਜਿਹੜਾ ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਆ, ਜਦੋਂ ਧੀਆਂ ਦੇ ਜਿਹੜੇ ਰਿਸ਼ਤੇ ਨੇ, ਖੇਡਦੀਆਂ ਦੇ ਰਿਸ਼ਤੇ ਜਿਹੜੇ ਤੈਅ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ ਬਿਲਕੁਲ ਕੋਈ ਵੀ ਇਲਮ ਨਹੀਂ ਸੀ ਹੁੰਦਾ ਕਿ ਉਹਨਾਂ ਦੇ ਘਰ ਦੇ ਵਿੱਚ ਕੀ ਚੱਲ ਰਿਹਾ, ਕਿਹੋ ਜਿਹੀ ਵਾਰਤਾਲਾਪ ਚੱਲ ਰਹੀ ਆ। ਤੇ ਇਸ ਲੋਕ ਗੀਤ ਨੂੰ ਵੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ ਤੇ ਤੁਸੀਂ ਜ਼ਰੂਰ ਪ੍ਰਭਾਵਿਤ ਹੋਵੋਗੇ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਅੰਬਾਂ ਹੇਠਾਂ ਬੀਬੀ ਝੂਟਦੀ ਏ, ਘਰੇਂ ਸੱਜਣ ਆਏ ਬੈਠੇ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਘਰੇਂ ਸੱਜਣ ਆਏ ਬੈਠੇ। ਮੈਂ ਕੀ ਜਾਣਾਂ ਬਾਬਲ ਮੇਰੇ ਆਵੇ, ਕੀਹਨੇ ਸੱਦ ਬੁਲਾਏ। ਮੈਂ ਕੀ ਜਾਣਾਂ ਬਾਬਲ ਮੇਰੇ ਆਵੇ, ਕੀਹਨੇ ਸੱਦ ਬੁਲਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਸੱਜਣ ਮੈਂ ਆਪ ਸਦਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਸੱਜਣ ਮੈਂ ਆਪ ਸਦਾਏ। ਮੈਂ ਕੀ ਜਾਣਾਂ ਬਾਬਲ ਮੇਰੇ ਮੇਰਿਆ ਵੇ, ਕਾਹਤੋਂ ਸੱਦ ਬੁਲਾਏ। ਮੈਂ ਕੀ ਜਾਣਾ ਬਾਬਲ ਮੇਰਿਆ ਵੇ, ਕਾਹਤੋਂ ਸੱਦ ਬੁਲਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਤੇਰੇ ਕਾਜ ਰਚਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਤੇਰੇ ਕਾਜ ਰਚਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਘਰੇਂ ਸੱਜਣ ਆਏ ਬੈਠੇ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਘਰੇਂ ਸੱਜਣ ਆਏ ਬੈਠੇ। ਮੈਂ ਕੀ ਜਾਣਾ ਵੀਰਨ ਮੇਰਿਆ ਵੇ, ਕੀਹਨੇ ਸੱਦ ਬੁਲਾਏ। ਮੈਂ ਕੀ ਜਾਣਾ ਵੀਰਨ ਮੇਰਿਆ ਵੇ, ਕੀਹਨੇ ਸੱਦ ਬੁਲਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਨੀ ਮੈਂ ਆਪ ਸਦਾਏ।
ਅੰਬਾਂ ਹੇਠਾਂ ਬੀਬੀ ਝੂਟਦੀ ਏ, ਨੀ ਮੈਂ ਆਪ ਸਦਾਏ। ਮੈਂ ਕੀ ਜਾਣਾ ਵੀਰਨ ਮੇਰੇ ਆਵੇ, ਕਾਹਤੋਂ ਸੱਦ ਬੁਲਾਏ। ਮੈਂ ਕੀ ਜਾਣਾ ਵੀਰਨ ਮੇਰੇ ਆਵੇ, ਕਾਹਤੋਂ ਸੱਦ ਬੁਲਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਤੇਰੇ ਕਾਜ ਰਚਾਏ। ਅੰਬਾਂ ਹੇਠਾਂ ਬੀਬੀ ਝੂਟਦੀ ਏ, ਤੇਰੇ ਕਾਜ ਰਚਾਏ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ। ਅਸੀਂ ਪੂਰੀ ਕੋਸ਼ਿਸ਼ ਕੀਤੀ ਇਸ ਲੋਕ ਗੀਤ ਨੂੰ ਪੂਰੇ ਤਰੀਕੇ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਨੇਪਰੇ ਚੜ੍ਹਾਇਆ ਜਾਵੇ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਚੰਗਾ ਲੁਤਫ ਲਓਗੇ ਇਸ ਲੋਕ ਗੀਤ ਤੋਂ।
ਇਹ ਲੋਕ ਗੀਤ ਮਤਲਬ ਬਹੁਤ ਭਾਵੁਕ ਜਿਹਾ ਲੋਕ ਗੀਤ ਹੈਗਾ।
ਹਾਂ,
ਇਹਨੇ ਸਾਡੇ ਮਨ ਨੂੰ ਬਹੁਤ ਟੁੰਬਿਆ।
ਹਾਂ, ਅਸੀਂ ਬਹੁਤ ਮਤਲਬ ਪ੍ਰਭਾਵਿਤ ਹੋਈਆਂ ਇਸ ਲੋਕ ਗੀਤ ਨੂੰ ਗਾ ਕੇ ਤੇ ਸਾਡਾ ਜਿਹੜਾ ਗਲਾ ਹੈ ਉਹ ਥੋੜ੍ਹਾ ਜਿਹਾ ਹਾਂ, ਗਲਾ ਭਾਰੀ ਹੋ ਜਾਂਦਾ, ਅਸੀਂ ਗੱਚ ਭਰ ਆਉਂਦਾ ਜਿਵੇਂ ਆਪਾਂ ਕਹਿ ਦਿੰਦੇ ਆ।
ਭਾਰੀ ਹੋ ਗਿਆ।
ਤੇ ਜਦੋਂ ਖਾਸ ਕਰਕੇ ਜਦੋਂ ਸੁਹਾਗ ਗਾਉਣੇ ਆ, ਕਿਉਂਕਿ ਵਿਆਹੀਆਂ ਵਰੀਆਂ ਧੀਆਂ ਜਿਹੜੀਆਂ ਹੁੰਦੀਆਂ ਨੇ ਤੇ ਉਹ ਜ਼ਰੂਰ ਇਹਨਾਂ ਚੀਜ਼ਾਂ ਤੋਂ ਇਮੋਸ਼ਨਲ ਹੋ ਜਾਂਦੀਆਂ ਨੇ। ਤੇ ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।